ਇੱਕ ਸੌ ਅਠਾਨਵੇਂ ਘੰਟੇ ਚੱਲਿਆ, ਏਜੰਸੀ ਰਿਕਾਰਡ ਹੈਗਾ, ਇੱਕ ਸੌ ਬਾਹਠ ਘੰਟੇ ਤੇ ਇਹਦੀ ਸਰਵਿਸ ਹੋਈ ਆ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ।
ਚਾਰ ਸੌ ਘੰਟਾ ਚੱਲਿਆਗਾ। ਟਾਇਰ ਦੇਖ ਸਕਦੇ ਹੋ, ਨੱਬੇ ਤੋਂ ਪਚਾਨਵੇਂ ਪਰਸੈਂਟ ਨਾਲ ਦੀ ਆ। ਅੱਗੇ ਨੱਬੇ ਪੈਸੇ ਟਾਇਰ ਦੇਖ ਲਓ ਤੁਸੀਂ ਨਾਲ ਦੇ ਆ, ਚਾਰ ਸੌ ਘੰਟਾ ਚੱਲਿਆ, ਵੇਟ ਵਗੈਰਾ ਨੂੰ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ ਜੀ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਤੇ ਜਿਵੇਂ ਬਾਈ ਜੀ ਆਪਾਂ ਪਹਿਲੀ ਵੀਡੀਓ 'ਚ ਆਖਿਆ ਸੀ ਕਿ ਅੱਜ ਤੁਹਾਨੂੰ ਸਾਰੇ ਫੋਰ ਬਾਈ ਫੋਰ ਟਰੈਕਟਰ ਦਿਖਾਵਾਂਗੇ, ਠੀਕ ਹੈ ਜੀ। ਤੇ ਪਿਛਲੀ ਵੀਡੀਓ 'ਚ ਆਖਿਆ ਸੀ ਕਿ ਕੱਲ ਨੂੰ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਫੋਰ ਬਾਈ ਫੋਰ ਦਿਖਾਵਾਂਗੇ। ਤੇ ਆਪਾਂ ਖੜਾਂਗੇ ਬਾਈ ਜੀ ਧਾਲੀਵਾਲ ਟਰੈਕਟਰ ਗੈਰਜ ਤੇ, ਤੇ ਟਰੈਕਟਰ ਦੀ ਕੰਡੀਸ਼ਨ ਓਕੇ ਹੁੰਦੇ ਨੇ। ਬਾਕੀ ਸਾਰੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਤੇ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਤੇ ਬਾਈ ਜੀ ਮੇਨ ਲੋਕੇਸ਼ਨ ਹੈਗੀ ਆ ਬਾਈਆਂ ਦੀ ਸੰਘੇੜਾ ਪਿੰਡ, ਤੇ ਕੋਕਾ ਪੀਸ ਟਰੈਕਟਰ ਨੇ ਅੱਜ ਬਾਈ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਦਿਖਾ ਦਈਏ ਅੱਜ ਫੋਰ ਬਾਈ ਫੋਰ?
ਹਾਂਜੀ ਹਾਂਜੀ, ਦਿਖਾ ਦਿਓ, ਦਿਖਾ ਦਿਓ।
ਠੀਕ ਆ ਬਾਈ ਜੀ।
ਹਾਂਜੀ,
ਤੇ ਬਾਕੀ ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ ਕੀ ਹੈ ਜੀ।
ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਪਚਾਸੀ ਅੱਠ ਉਣਹੱਤਰ ਤੇ ਦੂਸਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਬੱਤੀ ਸਤਾਰਾਂ ਨੌ ਸੌ ਛਿਆਲੀ ਜੀ।
ਠੀਕ ਆ ਬਾਈ ਜੀ। ਕਿੰਨਾ ਕੁ ਪੁਰਾਣਾ ਕੰਮ ਆ ਬਾਈ ਜੀ ਆਪਣਾ?
ਮੇਰੇ ਡੈਡੀ ਨੂੰ ਹੋ ਗਏ ਜੀ ਪੱਚੀ ਤੋਂ ਤੀਹ ਸਾਲ ਕੰਮ ਕਰਦਿਆਂ ਨੂੰ। ਬਹੁਤ ਬੰਦੇ ਜਾਣਦੇ ਵੀ ਸਾਡੇ ਕੋਲ ਪੁਰਾਣੇ ਜੁੜੇ ਹੋਏ ਆ, ਜਗਸੀਰ ਸਿੰਘ ਸੀਰਾ ਨਾਮ ਆ ਉਹਨਾਂ ਦਾ, ਤੇ ਨੰਬਰ ਆਪਾਂ ਤੁਹਾਨੂੰ ਬੋਲ ਹੀ ਦਿੱਤਾ ਉਹਨਾਂ ਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਕੀ ਜਸਪ੍ਰੀਤ ਨਿਗਾਹ ਮਰਵਾ ਦੇ ਬਾਈਆਂ ਕੋਲੇ ਟਰੈਕਟਰਾਂ ਦਾ ਭੰਡਾਰ ਹੀ ਹੁੰਦਾ, ਜਿਵੇਂ ਆਪਾਂ ਕਹਿ ਦਈਏ ਬਾਈ ਜੀ ਦੇਸੀ ਬੰਦੇ ਦਾ ਦੇਸੀ ਸ਼ੋਰੂਮ। ਠੀਕ ਹੈ ਜੀ। ਤੇ ਆਜੋ ਆਪਾਂ ਹੁਣ ਤੁਹਾਨੂੰ ਅੱਜ ਫੋਰ ਬਾਈ ਫੋਰ ਟਰੈਕਟਰ ਦਿਖਾਵਾਂਗੇ ਤੇ ਟੌਪ ਟੌਪ ਕੰਡੀਸ਼ਨਾਂ ਦੇ। ਤੇ ਬਾਕੀ ਬਾਈ ਜੀ ਜਿੰਨੇ ਟਰੈਕਟਰ ਹੋਣਗੇ ਘੰਟੇ ਦੇ ਹਿਸਾਬ ਨਾਲ ਚੱਲੇ ਹੋਏ ਟਰੈਕਟਰ ਹੋਣਗੇ ਬਾਈਆਂ ਕੋਲੇ। ਤੇ ਜਿਹੜੇ ਵੀਰ ਕਹਿੰਦੇ ਨੇ ਕਿ ਅਸੀਂ ਫੋਰ ਬਾਈ ਫੋਰ ਟਰੈਕਟਰ ਕਿਸੇ ਵੀ ਤਰ੍ਹਾਂ ਦਾ ਖਰੀਦਣਾਗਾ, ਸਕਰੀਨ ਉੱਪਰ ਨੰਬਰ ਆ ਬਾਈ ਜੀ, ਕੰਟੈਕਟ ਕਰ ਸਕਦੇ ਹੋ। ਤੇ ਆਪਾਂ ਕਰਾਂਗੇ ਬਾਈ ਜੀ ਛਪੰਜਾ ਵੀਹ ਤੋਂ ਸਟਾਰਟ। ਤੇ ਲਓ ਬਾਈ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਤੇ ਜੇ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ ਟਰੈਕਟਰ ਦੀ ਪਚਾਨਵੇਂ ਤੋਂ ਅਠਾਨਵੇਂ ਪੈਸੇ ਕੰਡੀਸ਼ਨ ਹੈ। ਤੇ ਜੇ ਬਾਈ ਜੀ ਟਾਇਰਾਂ ਦੀ ਗੱਲ ਕਰੀਏ?
ਇਹ ਦੋ ਹਜ਼ਾਰ ਬਾਈ ਮਾਡਲ ਹੈ ਟਰੈਕਟਰ, ਫਸਟ ਓਨਰ ਹੈਗਾ, ਲੁਧਿਆਣਾ ਨੰਬਰ ਆ, ਪੀ ਬੀ ਇਕਾਨਵੇਂ, ਪਚਾਸੀ ਪਰਸੈਂਟ ਟਾਇਰ ਨਾਲ ਦੇ, ਏਜੰਸੀ ਰਿਕਾਰਡ ਚੱਲਿਆ ਹੈਗਾ, ਸਾਢੇ ਪੰਜ ਸੌ ਘੰਟਾ ਚੱਲਿਆ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਹਜੇ ਤਾਂ ਵਧਾਈਆਂ ਤੇ ਲੈ ਕੇ ਜਾਣ ਵਾਲਾ ਹੈ ਨਾ।
ਹਾਂ, ਫੁੱਲ ਟੌਪ ਮਾਡਲ ਆ ਤੇ ਇਹਦੀ ਕੀਮਤ ਹੈਗੀ ਆ ਬਾਰਾਂ ਲੱਖ ਪੰਤਾਲੀ ਹਜ਼ਾਰ ਰੁਪਇਆ।
ਠੀਕ ਹੈ ਜੀ। ਬਾਰਾਂ ਲੱਖ ਪੰਤਾਲੀ ਹਜ਼ਾਰ ਰੁਪਇਆ ਕੀਮਤ ਆ ਬਾਈ ਜੀ। ਧੱਕੇ ਵਾਲਾ ਬੰਪਰ ਲੱਗਾ ਆ, ਬਾਕੀ ਮੂਹਰੇ ਦੇਖ ਸਕਦੇ ਹੋਗੇ।
ਹਾਂਜੀ
ਤੇ ਸਾਢੇ ਪੰਜ ਸੌ ਘੰਟਾ ਚੱਲਿਆ ਤੇ ਜੂਜੀ ਗੇਅਰ ਵਾਲਾ ਗਿਆ ਬਾਈ ਜੀ।
ਜੀ।
ਤੇ ਲਓ ਬਈ ਚੈੱਕ ਕਰ ਲਓ। ਤੇ ਇੱਕ ਬਿਨਾ ਜੂਜੀ ਗੇਅਰ ਵਾਲਾ ਹੁੰਦਾਗਾ ਤੇ ਇਹ ਜੂਜੀ ਗੇਅਰ ਚ ਆ ਗਿਆ, ਨਿਊ ਹਾਲੈਂਡ ਪਲੱਸ ਵਾਲਾ। ਠੀਕ ਹੈ ਬਾਈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਏਗਾ ਸੋਲਾਂ ਦੇ ਟਾਇਰਾਂ 'ਚ ਬਾਈ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ ਤੇ ਪਚੱਤਰ ਉਣੰਜਾ।
ਪਝੱਤਰ ਉਣੰਜਾ, ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਨੰਬਰ, ਅਗਲੇ ਟਾਇਰ ਨੂੰ ਨਵੇਂ ਲੱਗ ਗਏ, ਪਿਛਲੇ ਟਾਇਰ ਵਾਲੇ ਨਾਲ ਦੇ ਅੱਧੇ।
ਠੀਕ ਹੈ, ਮਗਰਲੇ ਟਾਇਰ ਨਾਲ ਦੇ ਕੇ ਅੱਧੇ, ਜਿਵੇਂ ਆਪਾਂ ਬਾਈ ਜੀ ਕਹਿੰਦਾ ਵੀ ਅੱਧੇ, ਠੀਕ ਹੈ ਜੀ, ਅੱਧੇ ਤੋਂ ਪਲੱਸ ਹੋਣਗੇ, ਪੰਤਾਲੀ ਪੈਸੇ ਤਾਂ ਨਿਕਲਦੇ।
ਹਾਂਜੀ, ਨਹੀਂ ਪੰਤਾਲੀ ਨਿਕਲੀ, ਅੱਧੇ ਹੋਣਗੇ।
ਠੀਕ ਹੈ ਜੀ। ਤੇ ਵੱਧ ਹੀ ਹੋਣਗੇ, ਜਿਵੇਂ ਆਪਾਂ ਕਹਦੀਏ ਬਾਈ ਜੀ ਹੈਗੇ ਹੈਗੇ ਸੱਠ ਪੈਂਹਠ ਪੈਸੇ ਰੇਡੀਅਲ ਟਾਇਰਾਂ 'ਚ ਆ ਗਿਆ।
ਜੀ ਜੀ ਜੀ।
ਤੇ ਬਾਕੀ ਜਿੰਨੇ ਵੀ ਟਰੈਕਟਰ ਹੈਗੇ ਨੇ ਸਾਰਿਆਂ ਦੇ ਵੇਟ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ ਲੱਗੇ ਹੋਏ ਨੇ।
ਸਾਰਾ ਕੁਝ ਜਿਹੜਾ ਕੁਝ ਵੀ ਹੈਗਾ ਆਪਾਂ ਨਾਲ ਹੀ ਦੇਣਾਗਾ, ਕੁਛ ਇਹ ਤੋਂ ਉਤਾਰਨਾ ਨਹੀਂ।
ਠੀਕ ਹੈ ਜੀ।
ਛੇ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਆ, ਦੋ ਹਜ਼ਾਰ ਸੋਲਾਂ ਮਾਡਲ ਆ।
ਠੀਕ ਹੈ ਜੀ। ਪਚੱਤਰ ਹਾਰਸ ਪਾਵਰ ਦਾ ਗਿਆ, ਪਚੱਤਰ ਹਾਰਸ ਪਾਵਰ ਦਾ ਗਿਆ, ਫੋਰ ਬਾਈ ਫੋਰ ਝੋਟਾ ਟਰੈਕਟਰ, ਕਰਾਰੋ ਗੇਅਰ ਚ ਹੈਗਾ।
ਹਾਂਜੀ, ਕਰਾਰੋ ਗੇਅਰ ਚ
ਤੇ ਲਓ ਬਾਈ ਜੀ ਜਿਵੇਂ ਆਪਾਂ ਕਹਦੀਏ ਕਰਾਰੋ ਗੇਅਰ, ਮੰਨ ਕੇ ਚੱਲੋ ਤਿੰਨ ਸਪੀਡ ਤੇ ਦੋ ਸਪੀਡ ਚ ਨਾ ਤਿੰਨ ਚਾਰ ਸਾਲ ਲਾਤੇ ਪ੍ਰੀਤ ਵਾਲਿਆਂ ਨੇ ਪਾਉਣ ਤੇ, ਕਹਿੰਦੇ ਕਰਾਰੋ ਗੇਅਰ ਪਾਵਾਂਗੇ। ਤੇ ਲਓ ਬਾਈ ਜੀ, ਇਹ ਤੇ ਪਹਿਲੇ ਹੀ ਆ ਗਿਆ ਸੀਗਾ, ਸੋਲਾਂ ਮਾਡਲ ਆ ਗਿਆ ਇਹ। ਠੀਕ ਹੈ ਜੀ, ਛੇ ਲੱਖ ਪੰਤਾਲੀ ਹਜ਼ਾਰ।
ਛੇ ਲੱਖ ਪੰਤਾਲੀ ਹਜ਼ਾਰ।
ਠੀਕ ਹੈ ਬਾਈ ਜੀ। ਤੇ ਲਓ ਜੀ, ਵੇਟ ਵਗੈਰਾ ਪਿੱਛੇ ਵੀ ਟਾਇਰਾਂ 'ਚ ਲੱਗੇ ਹੋਏ ਨੇਗੇ, ਸੋਲਾਂ ਦੇ ਟਾਇਰਾਂ 'ਚ ਬਾਈ ਜੀ।
ਹਾਂਜੀ ਹਾਂਜੀ, ਸੋਲਾਂ ਦੇ ਵਿੱਚ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਫੇਰ ਆ ਗਿਆ ਝੋਟਾ ਟਰੈਕਟਰ ਜੂਜੀ ਗੇਅਰ ਵਾਲਾ ਛਪੰਜਾ ਤੀਹ, ਤੇ ਪਹਿਲਾਂ ਆਪਾਂ ਦਿਖਾਈ ਸੀ ਬਾਈ ਜੀ ਛਪੰਜਾ ਵੀਹ। ਤੇ ਬਾਈ ਜੀ, ਕਮੈਂਟ ਤੁਸੀਂ ਕਰਕੇ ਦੇਖਿਓ ਇਹਨਾਂ ਟਰੈਕਟਰਾਂ 'ਚੋਂ ਝੋਟਾ ਕਿਹੜਾ ਗਾ, ਸਾਰੇ ਜਿੰਨੇ ਵੀ ਆਪਾਂ ਫੋਰ ਬਾਈ ਫੋਰ ਦਿਖਾਵਾਂਗੇ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ।
ਚਾਰ ਸੌ ਘੰਟਾ ਚੱਲਿਆਗਾ। ਟਾਇਰ ਦੇਖ ਸਕਦੇ ਹੋ, ਨੱਬੇ ਤੋਂ ਪਚਾਨਵੇਂ ਪਰਸੈਂਟ ਨਾਲ ਦੀ ਹੈ, ਅੱਗੇ ਪਿੱਛੇ ਨੂੰ ਵੇਟ ਸਾਰੇ ਲੱਗੇ ਹੋਏ ਆ ਤੇ ਚਾਰ ਸੌ ਘੰਟਾ ਚੱਲਿਆ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਹੈਗੀ ਸਾਢੇ ਸੋਲਾਂ ਲੱਖ ਰੁਪਇਆ।
ਠੀਕ ਹੈ ਜੀ। ਤੇ ਲਓ ਬਾਈ ਜੀ, ਜਿਵੇਂ ਆਪਾਂ ਕਹ ਦਈਏ ਹਾਰ ਪਾ ਕੇ ਲੈ ਜਿਓ ਨਾ, ਤਾਂ ਕਵਰ ਵਗੈਰਾ ਵੀ ਉਵੇਂ ਚੜੇ ਨੇ, ਗਵਾਂਢੀ ਕੋਈ ਐ ਨਹੀਂ ਜੱਜ ਕਰ ਸਕਦਾ ਹੈਗਾ ਵੀ ਪੁਰਾਣਾ ਟਰੈਕਟਰ ਲੈ ਕੇ ਆਏ।
ਹਾਂ, ਸੀਟ ਤੇ ਉਹ ਦੇਖੋ ਹਜੇ ਉਵੇਂ ਹੀ ਪਿਆ। ਪੁਰਾਣਾ ਟਰੈਕਟਰ ਲੈ ਕੇ।
ਠੀਕ ਹੈ ਜੀ। ਘੱਟੋ ਘੱਟ ਇਹਦੇ ਇਹਦੇ ਨਾਲ ਕਿੰਨਾ ਕੁ ਫਾਇਦਾ ਹੋ ਜਾਊਗਾ ਜਿਵੇਂ ਆਪਾਂ?
ਕੋਈ ਗੱਲ ਨਹੀਂ, ਜੇ ਕੋਈ ਆਪਣਾ ਵੀਡੀਓ ਤੇ ਇਹਦਾ ਘੱਟੋ ਘੱਟ ਨਵਾਂ ਤਾਂ ਇਹ ਫਾਇਦਾ ਇਹ ਚ ਇਹੀ ਹੈ, ਨਵਾਂ ਬੰਦ ਹੋ ਗਿਆ ਜੀ। ਇਹ ਸੀਆਰਡੀ ਚ ਆਉਂਦਾ, ਬਿਨਾਂ ਸੀਆਰਡੀ ਤੋਂ ਆ।
ਠੀਕ ਹੈ ਜੀ। ਬਿਨਾਂ ਸੀਆਰਡੀ ਤੋਂ ਆਉਂਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਫੁੱਲ ਫਾਇਦਾ ਬਾਈ ਜੀ, ਜਿਵੇਂ ਆਪਾਂ ਕਹਿ ਦਈਏ ਘੱਟੋ ਘੱਟ ਦੋ ਢਾਈ ਲੱਖ ਰੁਪਏ ਦਾ ਤਾਂ ਸਿੱਧਾ ਹੀ ਫਾਇਦਾ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਅੱਗੇ ਦਿਖਾ ਦਈਏ ਤੁਹਾਨੂੰ ਪ੍ਰੀਤ, ਇਹ ਵੀ ਪਚੱਤਰ ਹਾਰਸ ਪਾਵਰ ਦਾ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਗਿਆ ਜੀ। ਉਹ ਪਹਿਲਾਂ ਵਾਲਾ ਜਿਹੜਾ ਆਪਾਂ ਵੀਡੀਓ ਦਿਖਾਇਆ ਉਹ ਦੋ ਹਜ਼ਾਰ ਸੋਲਾਂ ਸੀਗਾ, ਉਹ ਪਿੱਛੇ ਵਾਲਾ, ਤੇ ਇਹ ਦੋ ਹਜ਼ਾਰ ਸਤਾਰਾਂ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵੀ ਅਗਲੇ ਟਾਇਰ ਨਵੇਂ ਆਂਗੇ, ਪਿੱਛੇ ਰੇਡੀਅਲ ਲੱਗੇ ਹੈਗੇ, ਅੱਧਿਆਂ ਵਾਂਗੂ ਹੈਗਾ, ਚਲੋ ਪੰਤਾਲੀ ਪੈਸੇ ਮੰਨ ਲਓ।
ਠੀਕ ਹੈ ਜੀ।
ਪੰਜਾਬ ਨੰਬਰ ਆ, ਲੋਕਲ ਬਰਨਾਲਾ ਨੰਬਰ ਆ ਸਾਡੇ ਜੀ।
ਪੀ ਬੀ ਉੱਨੀ, ਲੈ ਵੀ ਪੀ ਬੀ ਉੱਨੀ ਲੋਕਲ ਬਰਨਾਲੇ ਦਾ ਨੰਬਰ ਆ।
ਸਾਢੇ ਛੇ ਲੱਖ ਰੁਪਏ ਦੀ ਡਿਮਾਂਡ ਆ ਜੀ।
ਤੇ ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦਾ ਜਿੱਥੋਂ ਹੋਇਆ ਆਪਾਂ ਦੱਸ ਕੇ ਦੇਵਾਂਗੇ, ਜਿਵੇਂ ਫਰੰਟ ਵੇਟ ਰੰਗ ਕੀਤੇ, ਹਿੱਸੇ ਤੇ ਰੰਗ ਵੱਜਿਆਗਾ, ਪਿੱਛੋਂ ਲਿੰਕਾਂ ਵਗੈਰਾ ਤੇ ਉਹ ਸਾਰਾ ਕੁਝ ਦੱਸ ਕੇ ਦੇਵਾਂਗੇ।
ਠੀਕ ਹੈ ਜੀ।
ਸ਼ੋ ਮਰਗਾੜ ਸਾਰਾ ਕੁਝ ਓਰੀਜਨਲ ਹੈ
ਠੀਕ ਹੈ। ਸੋ ਮਗਰਾੜ ਤੇ ਬਾਈ ਸਾਰਾ ਓਰੀਜਨਲ ਹੈਗਾ। ਬਾਕੀ ਟਾਇਰ ਵੀ ਟਾਇਰ ਵੀ ਬਾਈ ਜੀ ਪੂਰੇ ਵਧੀਆ ਪਏ ਨੇਗੇ। ਜਿੰਨਾ ਹੈਗਾ ਟਰੈਕਟਰ ਕੋਕਾ ਪੀਸ ਹੈਗਾ। ਤੇ ਬਾਕੀ ਬਾਈ ਜੀ, ਇੱਕ ਵਾਰੀ ਜਿਵੇਂ ਬਾਈ ਕਹਿੰਦਾ ਆ ਕੇ ਚੈੱਕ ਕਰਕੇ ਜ਼ਰੂਰ ਲੈ ਕੇ ਜਾਇਓ।
ਜੀ।
ਠੀਕ ਹੈ ਜੀ। ਲਾਂਬੇ ਵਾਲਾ ਬਾਈਆਂ ਦਾ ਕੋਈ ਕੰਮ ਨਹੀਂ ਹੈਗਾ। ਤੇ ਅੱਗੇ ਹੈਗਾ ਬਾਈ ਜੀ ਅਰਜਨ ਨੋਵੋ ਡੀਲੈਕਸ ਮਾਡਲ ਵਾਲਾ ਛੇ ਸੌ ਪੰਜ ਫੋਰ ਬਾਈ।
ਜੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ।
ਠੀਕ ਹੈ ਜੀ।
D I I ਛੇ ਸੌ ਪੰਜ ਮਹਿੰਦਰਾ, ਫੁੱਲ ਟੌਪ ਮਾਡਲ ਹੈ, ਚੇਂਜਰ ਵਾਲਾ ਡਿਸਟ੍ਰੀਬਿਊਟਰ।
ਠੀਕ ਹੈ ਜੀ।
ਨੱਬੇ ਪੈਸੇ ਟਾਇਰ ਦੇਖ ਲਓ ਤੁਸੀਂ ਨਾਲ ਦੇ ਆ, ਚਾਰ ਸੌ ਘੰਟਾ ਚੱਲਿਆ, ਵੇਟ ਵਗੈਰਾ ਨੂੰ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ ਜੀ। ਠੀਕ ਹੈ। ਜਿਵੇਂ ਆਪਾਂ ਸ਼ੁਰੂ ਤੋਂ ਚੱਲੇ ਸੀਗੇ, ਇਹ ਤੋਂ ਬਾਅਦ ਚ ਥੱਲੇ ਥੱਲੇ ਹੀ ਆਈ ਜਾਂਦੇ ਨਾ।
ਤੇ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁਬਈ 'ਚ ਤੁਹਾਨੂੰ ਐਂਡ ਤੇ ਦਿਖਾਵਾਂਗੇ ਜਮਾ ਘੱਟ ਚੱਲਿਆ ਹੋਇਆ ਟਰੈਕਟਰ। ਤੇ ਜੇ ਡਿਮਾਂਡ ਦੀ ਗੱਲ ਕਰੀਏ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਅੱਠ ਲੱਖ ਨੱਬੇ ਹਜ਼ਾਰ ਰੁਪਏ ਜੀ।
ਤੇ ਮਾਡਲ ਜੀ?
ਮਾਡਲ ਦੋ ਹਜ਼ਾਰ ਇੱਕੀ ਜੀ।
ਇੱਕੀ ਮਾਡਲ, ਅੱਠ ਲੱਖ ਨੱਬੇ ਹਜ਼ਾਰ।
ਜੀ,
ਠੀਕ ਹੈ ਜੀ। ਸਾਢੇ ਚਾਰ ਸੌ ਘੰਟਾ ਜੀ।
ਸਾਢੇ ਚਾਰ ਸੌ ਘੰਟਾ ਜੀ।
ਠੀਕ ਹੈ। ਪੀ ਬੀ ਸਤਾਈ ਨੰਬਰ ਆ ਬਾਈ ਜੀ, ਖੁੱਲੇ ਪਲੇਟਫਾਰਮ ਵਾਲਾ ਗਾ। ਤੇ ਅੱਗੇ ਆ ਗਿਆ ਬਾਈ ਜੀ ਚੁਰੰਜਾ ਜ਼ੀਰੋ ਪੰਜ John Deere gear pro four by four.
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਨਿਕਲਿਆ ਦੋ ਹਜ਼ਾਰ ਤੇਈ ਚ, ਆਰ ਸੀ ਦੋ ਹਜ਼ਾਰ ਤੇਈ ਦੀ ਆ, ਪਰ ਮਾਡਲ ਦੋ ਹਜ਼ਾਰ ਬਾਈ ਆਪਾਂ ਬਾਈ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਸੌ ਅਠਾਨਵੇਂ ਘੰਟੇ ਚੱਲਿਆ, ਏਜੰਸੀ ਰਿਕਾਰਡ ਹੈਗਾ, ਇੱਕ ਸੌ ਬਾਹਠ ਘੰਟੇ ਤੇ ਇਹਦੀ ਸਰਵਿਸ ਹੋਈ ਆ ਪਹਿਲਾਂ, ਤੇ ਹੁਣ ਇੱਕ ਸੌ ਅਠਾਨਵੇਂ ਘੰਟੇ ਚੱਲਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ,
ਇਹਦੀ ਡਿਮਾਂਡ ਹੈਗੀ ਹੈਗੀ ਬਾਰਾਂ ਲੱਖ ਤੇ ਪਝੱਤਰ ਹਜ਼ਾਰ ਰੁਪਇਆ
ਠੀਕ ਹੈ ਜੀ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਨਵੇਂ ਨਾਲੋਂ ਤਾਂ ਹੰਡਰਡ ਪਰਸੈਂਟ ਫਾਇਦਾ ਹੈਗਾ। ਜੇ ਤੁਸੀਂ ਨਵਾਂ ਖਰੀਦਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਸੰਘੇੜਿਆਂ ਵਾਲਿਆਂ ਦੇ ਧਾਲੀਵਾਲ ਸ਼ੋਰੂਮ 'ਚ ਜ਼ਰੂਰ ਗੇੜਾ ਮਾਰਿਓ।
ਜੀ। ਜੀ, ਪੰਜਾਬ ਨੰਬਰ ਹੈ ਜੀ ਇਹ ਵੀ।
ਠੀਕ ਹੈ ਜੀ। ਤੇ ਇਹ ਵੀ ਪੰਜਾਬ ਨੰਬਰ ਹੀ ਬਾਈ ਜੀ? ਠੀਕ ਆ ਬਾਈ ਜੀ। ਤੇ ਬਾਕੀ ਟਾਇਰਾਂ ਦੀ ਗੱਲ ਕਰਨ ਦੀ ਲੋੜ ਨਹੀਂ, ਬਾਈ ਕਹਿੰਦਾ ਘੱਟ ਹੀ ਚੱਲੇ ਹੋਏ ਟਰੈਕਟਰ ਨੇ।
ਜੀ ਜੀ।
ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ D I, ਤੇ ਬਾਕੀ ਵੇਟ ਵਗੈਰਾ ਇਹਦਾ ਇਹਦੇ ਮੈਂ ਕਹਿੰਦਾ ਸਾਰਿਆਂ ਨੂੰ ਵਧੀਆ ਲੱਗੇ ਹੋਏ ਨੇ।
ਜੀ ਜੀ ਜੀ
ਠੀਕ ਹੈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ,
ਟਾਇਰ ਅਗਲੇ ਐਮ ਆਰ ਐਫ ਦੇ ਆ ਦੀ, ਪਿੱਛੇ ਵੀ ਦੇਖੋ ਤੇ ਅੱਸੀ ਪਚਾਸੀ ਪਰਸੈਂਟ ਟਾਇਰ ਨੇ, ਨਾਲ ਦੇ ਟਾਇਰ ਆ।
ਠੀਕ ਹੈ ਜੀ, ਠੀਕ ਹੈ,
ਦੋ ਹਜ਼ਾਰ ਇੱਕੀ ਮਾਡਲ ਆ, ਪੈਂਹਠ ਐਚ ਪੀ ਹੈ, ਬਿਨਾਂ ਸੀ ਆਰ ਡੀ ਤੋਂ ਆ।
ਬਿਨਾਂ ਸੀ ਆਰ
ਇੱਕ ਗੱਲ ਹੋਰ ਦੱਸ ਦਿੰਦੇ ਆਪਾਂ, ਇਹਦੇ ਨਾਲ ਫਾਈਬਰ ਛਾਤਰੀ ਹੈਗੀ ਆ, ਉਹ ਦੇਵਾਂਗੇ।
ਉਹ ਦੇਵਾਂਗੇ।
ਉਹ ਛਾਤਰੀ ਹੈਗੀ, ਵੇਟ ਵਗੈਰਾ ਜਿਹੜਾ ਕੋਈ ਹੈਗਾ ਉਹ ਨਾਲ ਹੀ ਆ, ਉਹ ਛਾਤਰੀ ਆਪਾਂ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਨੌ ਲੱਖ ਤੇ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ।
ਠੀਕ ਹੈ ਜੀ। ਤੇ ਘੰਟੇ ਕਿੰਨੇ ਸੌ ਚੱਲਿਆ ਬਾਈ?
ਇਹ ਘੰਟੇ ਚੱਲਿਆ ਹੋਇਆ ਹੈਗਾ ਤਕਰੀਬਨ ਛੇ ਸੌ ਘੰਟਾ ਜੀ।
ਠੀਕ ਹੈ ਜੀ। ਚਲੋ ਬਈ ਛੇ ਸੌ ਘੰਟਾ ਚੱਲਿਆ ਹੋਇਆ ਤੇ ਬੈਟਰੀ ਬੁੱਕ ਹੋ ਕੇ ਹੈਗਾ ਤੇ ਖੁੱਲੇ ਪਲੇਟਫਾਰਮ ਵਾਲਾ ਹੈਗਾ।
ਹਾਂਜੀ ਹਾਂਜੀ ਜੀ
ਕੰਡੀਸ਼ਨ ਬਾਕੀ ਚੈੱਕ ਵੀ ਕਰ ਸਕਦੇ ਹੋ। ਠੀਕ ਹੈ ਬਾਈ ਜੀ। ਡੀਜੀ ਸੈਂਸ ਵਾਲਾ, ਕਦੇ ਜਿਹੜੇ ਮਰਜ਼ੀ ਖੇਤ 'ਚ ਚੱਲਦਾ ਹੋਵੇ, ਕਦੇ ਉਹ ਖੇਤ 'ਚ ਜਾ ਕੇ ਦੱਸਦਾ ਵੀ ਉੱਥੇ ਚੱਲੀ ਜਾਂਦਾ ਹੈਗਾ।
ਜੀ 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 ਹਾਂਜੀ ਜੀ।
ਠੀਕ ਹੈ ਬਾਈ ਜੀ।
ਕਰ ਲਓ, ਉਹੀ ਹੈ, ਠੀਕ ਹੈ ਨਾ?